ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਲੌਕੇਸ਼ਨ ਦਿਖਾਵਾਂਗੇ ਜਿੱਥੇ ਨਿੰਜੇ ਦੀ ਫਿਲਮ ਚੰਨਾ ਮੇਰਿਆ ਦੀ ਸ਼ੂਟਿੰਗ ਹੋਈ ਸੀ। ਤੇ ਇਹ ਦੋਸਤੋ ਜਿਹੜੀ ਜ਼ਿਆਦਾਤਰ ਸ਼ੂਟਿੰਗ ਸੀ ਦੋ ਪਿੰਡਾਂ ਦੇ ਵਿੱਚ ਹੋਈ ਸੀ। ਇੱਕ ਪਿੰਡ ਮੋਹਨਪੁਰਾ ਜਿਹੜਾ ਜ਼ਿਲ੍ਹਾ ਗੰਗਾਨਗਰ ਦਾ ਪਿੰਡ ਆ ਤੇ ਇੱਕ ਢੀਂਗਾਂਵਾਲੀ ਪਿੰਡ ਜਿਹੜਾ ਕਿ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ। ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਸੀ ਜਿਹੜੀ ਮੇਨ ਲੋਕੇਸ਼ਨਾਂ ਦਿਖਾਈਆਂ ਗਈਆਂ ਸੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਪਿੰਡ ਮੋਹਨਪੁਰਾ ਦੇ ਵਿੱਚ ਸ਼ੂਟਿੰਗ ਹੋਈ ਸੀ ਤੁਹਾਨੂੰ ਉਹ ਦਿਖਾਵਾਂਗੇ। ਪਿੰਡ ਮੋਹਨਪੁਰਾ ਬੜਾ ਖੂਬਸੂਰਤ ਪਿੰਡ ਆ ਤੇ ਇਸ ਦੀ ਬਹੁਤ ਵੱਡੀ ਸੱਥ ਆ ਤੇ ਸੱਥ ਦੇ ਵਿੱਚ ਇਹ ਜਿਹੜੇ ਪੁਰਾਣੇ ਦਰਵਾਜ਼ੇ ਆ ਤੁਸੀਂ ਦੇਖ ਰਹੇ ਹੋ। ਦੋਸਤੋ, ਇਸ ਪਿੰਡ ਦੇ ਵਿੱਚ ਜਿਹੜਾ ਨਿੰਜੇ ਦਾ ਘਰ ਵਿਖਾਇਆ ਜਾਂਦਾ ਹੈ ਫਿਲਮ ਦੇ ਵਿੱਚ, ਉਹ ਪਿੰਡ ਮੋਹਨਪੁਰਾ ਦੇ ਵਿੱਚ ਜਿਹੜਾ ਘਰ ਆ ਉਹ ਦਿਖਾਇਆ ਜਾਂਦਾ ਹੈ। ਦੋਸਤੋ, ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਕਿ ਜਿੱਥੇ ਸ਼ੂਟਿੰਗ ਕੀਤੀ ਗਈ ਸੀ, ਇਹ ਸਾਹਮਣੇ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕੀਤੇ ਆ। ਇਹ ਨਿੰਜੇ ਦਾ ਘਰ ਦਿਖਾਇਆ ਗਿਆ ਸੀ ਫਿਲਮ ਦੇ ਵਿੱਚ ਤੇ ਇਸ ਦੇ ਫਿਲਮ ਦੇ ਬਾਹਰਲੇ ਪਾਸੇ ਕਾਫੀ ਸੀਨ ਸੀ ਜਿਹੜੇ ਫਿਲਮਾਏ ਗਏ ਸੀ। ਇਹ ਦੋਸਤੋ ਤੁਸੀਂ ਦੇਖ ਰਹੇ ਹੋ ਪਿੰਡ ਮੋਹਨਪੁਰਾ। ਮੋਹਨਪੁਰਾ ਦੇ ਵਿੱਚ ਜਿਹੜੇ ਸੀਨ ਫਿਲਮਾਏ ਗਏ ਉਹ ਤੁਸੀਂ ਸਕਰੀਨ ਤੇ ਨਾਲੋਂ ਨਾਲ ਦੇਖ ਰਹੇ ਹੋ। ਕੁਝ ਲੋਕੇਸ਼ਨਾਂ ਖੇਤਾਂ ਦੀਆਂ ਸੀ, ਕੁਝ ਸਟੇਡੀਅਮ ਦੀਆਂ ਸੀ ਤੇ ਜ਼ਿਆਦਾਤਰ ਜਿਹੜਾ ਨਿੰਜੇ ਦੀ ਸ਼ੂਟਿੰਗ ਸੀ ਉਹ ਇਸੇ ਪਿੰਡ ਦੀ ਦਿਖਾਈ ਗਈ ਸੀ। ਇਹ ਸਾਹਮਣੇ ਵਾਲਾ ਦਰਵਾਜ਼ਾ, ਇਸ ਘਰ ਦੇ ਵਿੱਚ ਜਿਹੜੀ ਸ਼ੂਟਿੰਗ ਕੀਤੀ ਗਈ ਸੀ ਤੇ ਕਾਫੀ ਸੀਨ ਜਿਹੜੇ ਬਾਹਰ ਦੇ ਸੀ। ਇਹ ਦੋਸਤੋ ਪਿੰਡ ਢੀਂਗਾਂਵਾਲੀ ਜਿਹੜਾ ਕਿ ਫਿਲਮ ਦੀ ਹੀਰੋਇਨ ਪਾਇਲ ਰਾਜਪੂਤ ਤੇ ਉਸ ਦਾ ਭਰਾ ਅੰਮ੍ਰਿਤ ਮਾਨ, ਉਹਨਾਂ ਦਾ ਘਰ ਦਿਖਾਇਆ ਜਾਂਦਾ ਹੈ। ਉਹ ਦੋਸਤੋ ਇਹੀ ਹਵੇਲੀ ਆ ਪਿੰਡ ਢੀਂਗਾਂਵਾਲੇ ਦੇ ਵਿੱਚ। ਕੁਝ ਦਿਨ ਪਹਿਲਾਂ ਆਪਾਂ ਇਸ ਹਵੇਲੀ ਦੀ ਪੂਰੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਇਸ ਹਵੇਲੀ ਦੇ ਵਿੱਚ ਕਾਫੀ ਸਾਰੀ ਹੋਰ ਵੀ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ। ਫਿਲਮ ਚੰਨਾ ਮੇਰਿਆ ਸੀ, ਉਹ ਇਹੀ ਘਰ ਆ। ਇਹ ਜਿਹੜਾ ਸਾਹਮਣੇ ਵਾਲਾ ਹਿੱਸਾ ਦੇਖ ਰਹੇ ਹੋ, ਇੱਥੇ ਸਾਹਮਣੇ ਸ਼ੂਟਿੰਗ ਕੀਤੀ ਗਈ ਸੀ। ਤੁਸੀਂ ਸਕਰੀਨਸ਼ਾਟ ਦੇ ਵਿੱਚ ਵੀ ਦੇਖ ਰਹੇ ਹੋ, ਇਸ ਜਗ੍ਹਾ ਤੇ ਬੈਠੇ ਹੋਏ ਆ ਅੰਮ੍ਰਿਤ ਮਾਨ ਤੇ ਜੋਗਰਾਜ ਤੇ ਇਹ ਇਸੇ ਹਿੱਸੇ ਦੇ ਵਿੱਚ ਸ਼ੂਟਿੰਗ ਸੀ ਜਿਹੜੀ ਫਿਲਮਾਈ ਗਈ ਸੀ। ਇਸ ਤੋਂ ਇਲਾਵਾ ਸ਼ਿਕਾਰੀ ਵੈਬ ਸੀਰੀਜ਼ ਵੀ ਇੱਥੇ ਬਣੀ ਸੀ ਅਤੇ ਅਮਰਿੰਦਰ ਗਿੱਲ ਦੀ ਜਿਹੜੀ ਫਿਲਮ ਸੀ ਗੋਰਿਆਂ ਨੂੰ ਦਫਾ ਕਰੋ, ਉਸ ਦੀ ਸ਼ੂਟਿੰਗ ਵੀ ਇਸੇ ਹਵੇਲੀ 'ਚ ਹੋਈ। ਇਸ ਤੋਂ ਇਲਾਵਾ ਦੋਸਤੋ ਜਿਹੜਾ ਰਾਜਵੀਰ ਜਵੰਦੇ ਦਾ ਗੀਤ ਸੀ ਜੰਮੇ ਨਾਲ ਦੇ, ਉਸ ਗੀਤ ਦੀ ਸ਼ੂਟਿੰਗ ਵੀ ਪਿੰਡ ਮੋਹਨਪੁਰਾ ਦੇ ਵਿੱਚ ਇਸੇ ਲੌਕੇਸ਼ਨ ਤੇ ਹੋਈ ਸੀ, ਜਿਹੜੇ ਤੁਸੀਂ ਨਾਲ ਸਕਰੀਨਸ਼ਾਟ ਦੇਖ ਰਹੇ ਹੋ। ਤੇ ਦੋਸਤੋ ਬੜੀ ਖੂਬਸੂਰਤ ਲੌਕੇਸ਼ਨ ਆ ਪਿੰਡ ਜਿਹੜਾ ਮੋਹਨਪੁਰਾ, ਉਸ ਦੀ ਸੱਥ ਦੀ ਇੱਥੇ ਆਸੇ-ਪਾਸੇ ਜਿਹੜੇ ਦਰਵਾਜ਼ੇ ਬਣੇ ਹੋਏ ਆ। ਇਸ ਤੋਂ ਇਲਾਵਾ ਇੱਕ ਤੁਹਾਨੂੰ ਪਿੰਡ ਢੀਂਗਾਂਵਾਲੀ ਦੀ ਹਵੇਲੀ ਦਿਖਾਈ ਆ, ਉਹ ਵੀ ਬਹੁਤ ਖੂਬਸੂਰਤ ਹਵੇਲੀ ਆ। ਤੇ ਇਹਨਾਂ ਲੋਕੇਸ਼ਨਾਂ ਤੇ ਦੋਸਤੋ ਇਹ ਚੰਨਾ ਮੇਰਿਆ ਫਿਲਮ ਦੀ ਮੁੱਖ ਸ਼ੂਟਿੰਗ ਹੋਈ ਸੀ। ਤੇ ਇਸ ਤੋਂ ਇਲਾਵਾ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਸ਼ਿਕਾਰੀ, ਗੋਰਿਆਂ ਨੂੰ ਦਫਾ ਕਰੋ, ਇਹ ਵੀ ਫਿਲਮਾਂ ਪਿੰਡ ਢੀਂਗਾਂਵਾਲੀ ਦੇ ਵਿੱਚ ਬਣ ਚੁੱਕੀਆਂ ਨੇ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।